ਐਸੀ ਪ੍ਰੀਤਿ ਕਰਹੁ ਮਨੁ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਗੁਰੂ ਪੰਚਮ ਪਾਤਸ਼ਾਹ ਜੀ ਇਸ ਪਾਵਨ ਪਵਿੱਤਰ ਸ਼ਬਦ ਵਿੱਚ ਦਰਸਾ ਰਹੇ ਨੇ ਪ੍ਰੀਤ, ਸ਼ਰਧਾ, ਭਾਵਨਾ, ਆਸਥਾ। ਪ੍ਰੀਤ ਇੱਕ ਐਸਾ ਗੁਣ ਹੈ ਜਿਹੜਾ ਸ਼ਰਧਾ ਦੇ ਨਾਲ, ਆਸਥਾ ਦੇ ਨਾਲ ਆਪਣੇ ਗੁਰੂ ਨੂੰ, ਆਪਣੇ ਰਹਿਬਰ ਨੂੰ ਨਤਮਸਤਕ ਹੁੰਦਾ ਹੈ। ਇੱਕ ਪ੍ਰੀਤ ਹੈ, ਇੱਕ ਪ੍ਰਤੀਤ ਹੈ। ਪ੍ਰੀਤ ਇੱਕ ਪਹਿਲ ਹੈ ਤੇ ਪ੍ਰਤੀਤ ਕੀ ਹੈ? ਪਰਮਾਤਮਾ ਦੀ ਹਜ਼ੂਰੀ ਹੈ। ਪ੍ਰੀਤ ਇੱਕ ਆਸਥਾ ਹੈ, ਪ੍ਰਤੀਤ ਪੂਰਨ ਤੌਰ ਤੇ ਸਮਰਪਿਤ ਹੈ। ਪ੍ਰੀਤ ਦੇ ਨਾਲ ਪ੍ਰਤੀਤ ਦਾ ਹੋਣਾ ਬੜਾ ਜ਼ਰੂਰੀ ਹੈ। ਅੱਜ ਸੰਸਾਰ 'ਚ ਲੋਕੀ ਵੇਖਦੇ ਆ, ਧਰਮ ਸਥਾਨਾਂ ਤੇ ਵੀ ਜਾਂਦੇ ਨੇ, ਧਰਮ ਦੇ ਕਰਮ ਕਾਂਡ ਵੀ ਕਰਦੇ ਨੇ, ਲੇਕਿਨ ਥਾਂ ਥਾਂ ਵੀ ਭਟਕਦੇ ਨੇ, ਭਟਕਦੇ ਹਨ, ਠੋਕਰਾਂ ਵੀ ਖਾਂਦੇ ਹਨ, ਦੁਖੀ ਵੀ ਹੁੰਦੇ ਹਨ। ਕੇਵਲ ਪ੍ਰੀਤ ਲੈ ਕੇ ਤੁਰਦੇ, ਜਿੱਥੋਂ ਮਨੁੱਖ ਨੂੰ ਲਾਭ ਮਿਲੇ। ਕੋਈ ਕਹਿੰਦਾ ਮੈਂ ਰੱਬ ਦੇ ਘਰ ਜਾਂਦਾ, ਥੋੜ੍ਹਾ ਬਹੁਤਾ ਸੇਵਾ ਸੇਵਾ ਕਰਦਾ ਥੋੜ੍ਹੀ ਬਹੁਤੀ, ਮੇਰਾ ਜਸ ਹੋਵੇ, ਚੰਗਾ ਨਾਉ ਰਖਾਏ ਕਿਆ ਜਸ ਕੀਰਤ ਜਗ ਲੇ, ਮੇਰੇ ਘਰ ਔਲਾਦ ਹੋਵੇ, ਮੇਰਾ ਫਲਾਣਾ ਕੰਮ ਹੋਣਾ ਚਾਹੀਦਾ। ਜਦੋਂ ਕਈ ਵਾਰ, ਕਿਉਂਕਿ ਮਾਲਕ ਦੇ ਘਰ ਦੇਰ ਹੈ ਅੰਧੇਰ ਨਹੀਂ, ਮਨੁੱਖ ਕਾਹਲੀ ਕਰਦਾ ਕਿ ਜੋ ਮੈਂ ਮੂੰਹ ਚੋਂ ਬੋਲਿਆ ਮੇਰਾ ਫਟੋਫਟ ਕੰਮ ਮੇਰਾ ਹੋ ਜਾਵੇ, ਦੇਰੀ ਨਾ ਲੱਗੇ। ਫਿਰ ਮਨੁੱਖ ਆਪਣਾ ਮਾਈਂਡ, ਆਪਣਾ ਮਨ ਚੇਂਜ ਕਰ ਲੈਂਦਾ, ਸ਼ਾਇਦ ਇੱਥੋਂ ਨਹੀਂ ਮਿਲੇਗੀ ਕਿਤੇ ਹੋਰ ਜਾਵਾਂਗੇ, ਉੱਥੋਂ ਨਾ ਮਿਲੇ ਕਿਤੇ ਹੋਰ ਜਾਵਾਂਗੇ। ਡਰ ਵੀ ਰੱਖਦਾ ਕਿ ਨਾ ਗਿਆ ਕੀ ਪਤਾ ਮੇਰਾ ਕੀ ਬਣੇਗਾ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਪ੍ਰੀਤ ਵਧੀਆ, ਆਸਥਾ ਹੋਣੀ ਚਾਹੀਦੀ ਹੈ, ਇਹ ਪਰਮਾਤਮਾ ਦੇ ਪ੍ਰਤੀ ਭਾਵ ਹੋਣਾ ਚਾਹੀਦਾ। ਲੇਕਿਨ ਬਹੁਤ ਘੱਟ ਜੀਵ ਐਸੇ ਹਨ ਜਿਨ੍ਹਾਂ ਨੂੰ ਪ੍ਰਤੀਤ ਹੈ, ਜਿਨ੍ਹਾਂ ਨੇ ਸਭ ਕੁਝ ਮਾਲਕ ਨੂੰ ਸਮਰਪਿਤ ਕਰ ਦਿੱਤਾ। ਮਾਲਕ ਜੀ, ਸੁੱਖ ਹੋਵੇ, ਦੁੱਖ ਹੋਵੇ, ਭੁੱਖ ਹੋਵੇ, ਨੰਗ ਹੋਵੇ, ਜੈਸਾ ਵੀ ਸਮਾਂ ਹੋਵੇ, ਅਸੀਂ ਤੁਹਾਨੂੰ ਸਭ ਕੁਝ ਸਮਰਪਿਤ ਕਰ ਚੁੱਕੇ ਹਾਂ। ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਐ ਪਾਈਐ। ਕੇਤਿਆਂ ਦੂਖ ਭੁਖ ਸਦ ਮਾਰੇ ਪੇ ਦਾਤ ਤੇਰੀ ਦਾਤਾਰ। ਸਮਰਪਿਤ ਹੁੰਦਾ ਹੈ ਕਿ ਰੱਬ ਦੀ ਰਜ਼ਾ ਵਿੱਚ ਰਹਿਣਾ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਜਦੋਂ ਉਸ ਦੀ ਰਜ਼ਾ ਵਿੱਚ ਰਹਿਣਾ ਆ ਜਾਵੇਗਾ, ਸੁੱਖ ਅਤੇ ਦੁੱਖ ਉਸ ਦੀਆਂ ਦਾਤਾਂ ਹਨ। ਜੇ ਸੁੱਖ ਮਿਲ ਗਿਆ ਤੇ ਬਹੁਤਾ ਖੁਸ਼ ਨਹੀਂ, ਜੇ ਦੁੱਖ ਆ ਗਿਆ ਤੇ ਪਰੇਸ਼ਾਨ ਨਹੀਂ। ਜਿਵੇਂ ਮੌਸਮ ਬਦਲਦਾ ਹੈ, ਇਸੇ ਤਰ੍ਹਾਂ ਸੁੱਖ ਦੁੱਖ ਦਾ ਗੇੜ ਚੱਲਦਾ ਰਹਿੰਦਾ ਹੈ। ਲੇਕਿਨ ਪ੍ਰਤੀਤ ਇੱਕ ਐਸੀ ਚੀਜ਼ ਹੈ, ਇਹ ਸਿਰਫ ਲੋਕ ਤੱਕ ਨਿਭਣ ਵਾਲੀ ਨਹੀਂ, ਪਰਲੋਕ ਤੱਕ ਵੀ ਪਹੁੰਚ ਕਰਾਉਂਦੀ ਹੈ ਪ੍ਰਤੀਤ। ਆਈ ਸੰਸਾਰ ਦੇ ਵਿੱਚ ਜੇ ਕਿਸੇ ਦਾ ਇਤਿਹਾਸ ਬਣਿਆ, ਆਈ ਭਾਈ ਮੱਤੀ ਦਾਸ, ਭਾਈ ਦਸ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਜੈਤਾ ਜੀ, ਭਾਈ ਉਦੈ ਜੀ, ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਬੁੱਢਾ ਜੀ, ਭਾਈ ਤਾਰੂ ਸਿੰਘ ਜੀ, ਭਾਈ ਬੋਤਾ ਸਿੰਘ ਜੀ, ਭਾਈ ਗਰਜਾ ਸਿੰਘ ਜੀ, ਭਾਈ ਲਾਲੋ ਜੀ, ਸਾਈਂ ਮੀਆਂ ਮੀਰ ਜੀ, ਭੀਖਣ ਸ਼ਾਹ ਜੀ, ਮੋਤੀ ਮਹਿਰਾ ਜੀ, ਟੋਡਰ ਮੱਲ ਜੀ, ਨੂਰਾ ਮਾਈ ਜੀ, ਅਨੇਕਾਂ ਹੀ ਐਸੇ ਪਿਆਰੇ, ਮਾਈ ਭਾਗੋ ਜੀ, ਅਨੇਕਾਂ ਹੀ ਐਸੇ ਪਿਆਰੇ ਨੇ ਜਿਨ੍ਹਾਂ ਨੂੰ ਨਾ ਗੁਰੂ ਦੇ ਪ੍ਰਤੀ ਪ੍ਰੀਤ ਹੈ, ਪ੍ਰਤੀਤ ਹੈ। ਤੇ ਸਤਿਗੁਰੂ ਜੀ ਨੇ ਵੀ ਕੋਈ ਕਮੀ ਨਹੀਂ ਛੱਡੀ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਨੂੰ ਪ੍ਰਤੀਤ ਆ ਜਾਂਦੀ ਹੈ, ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ, ਸਤਿਗੁਰ ਸਿੱਖ ਕਾ ਖਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਬਾਬਾ ਫਰੀਦ ਜੀ ਦੇ ਪਿਆਰੇ ਬਚਨ, ਪ੍ਰੀਤ ਦੇ ਵਿੱਚ ਇਤਨਾ ਭਿੱਜ ਜਾਣਾ, ਜੋਬਨ ਜਾਂਦੇ ਨਾ ਡਰਾਂ, ਜੇ ਸੋ ਪ੍ਰੀਤ ਨਾ ਹੋਏ ਪ੍ਰੀਤ ਦਾ, ਕੇਤੇ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ।
ਭੀਜੋ ਸੀਜੋ ਕਮਲੀ ਅੱਲੇ ਵਰਸੇ ਮੇਹੁ, ਜਾਇ ਮਿਲਾਂ ਤਿਨਾ ਸੱਜਣਾ ਤੂਟੇ ਨਾਹੀ ਨੇਹੁ। ਗੁਰੂ ਅੰਗਦ ਸਾਹਿਬ ਜੀ ਦੇ ਬਚਨ, ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਨਾ। ਭਗਤ ਰਵਿਦਾਸ ਜੀ ਦੇ ਬਚਨ, ਤੁਹਾਡੀ ਸਾਡੀ ਐਸੀ ਪ੍ਰੀਤ ਹੋਣੀ ਚਾਹੀਦੀ ਹੈ ਮਾਲਕ ਜੀ, ਬਣਨੀ ਚਾਹੀਦੀ ਹੈ ਪ੍ਰਤੀਤ ਪ੍ਰਤੀਤ। ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਪੇ ਹੈ ਚਕੋਰਾ। ਮਾਲਕ ਜੀ ਐਸੀ ਪ੍ਰੀਤ ਹੋਣੀ ਚਾਹੀਦੀ ਹੈ ਤੇ ਪ੍ਰੀਤ ਦੇ ਨਾਲ ਪ੍ਰਤੀਤ ਵੀ ਹੋਣੀ ਚਾਹੀਦੀ ਹੈ। ਅਜੋਕੇ ਸਮੇਂ 'ਚ ਅਸੀਂ ਵੇਖਦੇ ਹਾਂ, ਗੁਰੂ ਘਰ ਵੀ ਜਾਂਦੇ ਹਾਂ, ਸੇਵਾ ਵੀ ਕਰਦੇ ਹਾਂ, ਸਿਮਰਨ ਵੀ ਕਰਦੇ ਹਾਂ, ਨਾਮ ਵੀ ਜਪਦੇ ਹਾਂ, ਮਨੁੱਖਤਾ ਦੀ ਸੇਵਾ ਵੀ ਕਰਦੇ ਹਾਂ, ਲੇਕਿਨ ਅਸੀਂ ਡੋਲ ਜਾਂਦੇ ਹਾਂ। ਉਹ ਡੋਲਣ ਦਾ ਕਾਰਨ ਕੀ ਹੈ ਕਿ ਸਾਡੇ ਅੰਦਰ ਪ੍ਰੀਤ ਹੈ। ਅੱਜ ਵੀ ਤੁਸੀਂ ਵੇਖੋ, ਗੁਰੂ ਘਰਾਂ ਦੇ ਵਿੱਚ ਅੱਸੀ ਪਰਸੈਂਟ ਜਿਹੜੇ ਸੰਗਤ ਜਾ ਰਹੀ ਹੈ, ਮਾਈ ਭਾਈ ਛੋਟਾ ਵੱਡਾ ਗੁਰੂ ਘਰ ਵੀ ਜਾ ਰਹੇ ਆ ਤੇ ਕੋਈ ਬਾਬਾ ਲੱਗਦਾ ਉਹਦੇ ਪੈ ਮਿਲਦਾ, ਉਹਦੇ ਪੈਰਾਂ 'ਚ ਪੈ ਜਾਂਦੇ ਨੇ, ਮੜੀਆਂ 'ਤੇ ਵੀ ਜਾਂਦੇ ਨੇ। ਉਹੀ ਗੁਰੂ ਘਰ ਜਾ ਰਹੇ ਨੇ, ਉਹੀ ਮੜੀਆਂ 'ਤੇ ਜਾ ਰਹੇ ਨੇ, ਮਸਾਣਾਂ 'ਤੇ ਜਾ ਰਹੇ ਨੇ, ਕਬਰਾਂ 'ਤੇ ਵੀ ਜਾ ਰਹੇ ਨੇ। ਫਿਰ ਪ੍ਰੀਤ ਹੈ, ਉਹ ਪ੍ਰੀਤ ਕੀ ਹੈ? ਥਾਂ ਥਾਂ 'ਤੇ ਪ੍ਰੀਤ ਰੱਖੀ ਹੋਈ ਹੈ। ਤਾਂ ਹੀ ਤਾਂ ਸਤਿਗੁਰ ਕਹਿ ਰਹੇ ਨੇ, ਖਸਮ ਛੋੜ ਦੂਜੇ ਲੱਗੇ ਡੂਬੇ ਸੇ ਬੰਜਾਰਿਆ, ਉਹਨਾਂ ਦਾ ਪਾਰ ਉਤਾਰਾ ਨਹੀਂ ਹੋ ਰਿਹਾ। ਇਸ ਲਈ ਸਾਨੂੰ ਮਾਲਕ ਦੇ ਪ੍ਰਤੀ ਪ੍ਰੀਤ ਇੱਕ ਸ਼ੁਰੂਆਤ ਹੈ, ਪਹਿਲ ਹੈ। ਜਦੋਂ ਪਹਿਲੀ ਕਲਾਸ ਹੀ ਬੰਦਾ ਬਹਿ ਜਾਂਦਾ ਹੈ ਤੇ ਪ੍ਰਤੀਤ ਤੇ ਫਿਰ ਡਿਗਰੀ ਹੈ ਬਹੁਤ ਵੱਡੀ। ਜਿਨ੍ਹਾਂ ਨੂੰ ਪ੍ਰੀ-, ਪ੍ਰਤੀਤ ਆ ਜਾਂਦੀ ਹੈ ਉਹ ਤੇ ਪਰਵਾਨੇ ਜਾਂਦੇ ਨੇ। ਸਤਿਗੁਰੂ ਜੀ ਸਾਨੂੰ ਵਾਰ-ਵਾਰ ਸਮਝਾਉਂਦੇ ਨੇ ਕਿ ਭਾਈ ਮਾਲਕ ਦੇ ਨਾਲ ਐਸੀ ਪ੍ਰੀਤ ਕਰਨੀ ਹੈ, ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਾਣੋ ਨੇਰੇ। ਅੱਠ ਪੈਰ ਹੀ, ਅੱਠੇ ਪਹਿਰ ਹੀ ਮਾਲਕ ਨੂੰ ਆਪਣੇ ਨਾਲ ਜਾਣਨਾ ਹੈ ਕਿ ਮਾਲਕ ਗੁਰ ਮੇਰੇ ਸੰਗ ਸਦਾ ਹੈ ਨਾਲੇ। ਪਰਮਾਤਮਾ ਤਾਂ ਸਾਡੇ ਹਾਜ਼ਰ ਨਾਜ਼ਰ ਹੈ। ਇਹ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਸੁੱਖ ਤੇ ਦੁੱਖ ਹੈ। ਮਨ ਮੈਂ ਸਿੰਚੋ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਹੇ ਭਾਈ, ਮਨ ਦੇ ਵਿੱਚ ਸਿੰਚੋ, ਨਾਮ ਦਾ ਬੀਜ ਪਾਓ। ਮਨ ਮੈਂ ਸਿੰਚੋ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਉਸ ਮਾਲਕ ਪਰਮੇਸ਼ਰ ਦੀ ਹਰ ਵਕਤ ਇਸ ਸਰੀਰ ਰੂਪੀ ਘਰ ਦੇ ਵਿੱਚ, ਗ੍ਰਾਮ ਦੇ ਵਿੱਚ ਉਸਤਤ ਕਰੋ। ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਾਣੋ ਨੇਰੇ। ਇਹ ਭਾਈ, ਹੇ ਮੇਰੇ ਮਨ, ਤੂੰ ਐਸੀ ਪ੍ਰੀਤ ਕਰ ਪਰਮਾਤਮਾ ਨਾਲ ਪ੍ਰਤੀਤ ਪਾ ਕੇ ਅੱਠੇ ਪਹਿਰ ਉਸਨੂੰ ਨੇੜੇ ਜਾਣ। ਕਹੋ ਨਾਨਕ ਜਾ ਕੇ ਨਿਰਮਲ ਭਾਗ।
ਗੁਰੂ ਪੰਚਮ ਪਾਤਸ਼ਾਹ ਜੀ ਫਰਮਾ ਰਹੇ, ਜਾਂ ਕੇ ਨਿਰਮਲ ਭਾਗ, ਉਹਨਾਂ ਦੇ ਵੱਡੇ ਭਾਗ, ਹਰ ਚਰਨੀ ਤਾਂ ਕਾ ਮਨ ਲਾਗ, ਜਿਨ੍ਹਾਂ ਨੇ ਪੂਰਨ ਤੌਰ ਤੇ ਆਪਣਾ ਮਨ ਪ੍ਰਭ ਸਿਉ ਲਾਗ ਲਿਓ ਮੇਰੇ ਚੀਤ, ਪੂਰਾ ਆਪਣਾ ਆਪ ਜਿਹੜਾ ਹੈ, ਚਿੱਤ ਜਿਹੜਾ ਪਰਮਾਤਮਾ ਨੂੰ ਵਾਰ ਦਿੱਤਾ ਹੈ, ਸਮਰਪਿਤ ਕਰ ਦਿੱਤਾ ਹੈ। ਕਹੋ ਨਾਨਕ ਜਾਂ ਕੇ ਨਿਰਮਲ ਭਾਗ, ਹਰ ਚਰਨੀ ਤਾਂ ਕਾ ਮਨ ਲਾਗ, ਕਿ ਉਹਨਾਂ ਨੇ ਗੁਰੂ ਦੇ ਚਰਨਾਂ ਨਾਲ ਆਪਣਾ ਮਨ ਜੋੜ ਲਿਆ, ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਗ੍ਰਹਿਣ ਕਰ ਲਈ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਉਹ ਫਿਰ ਪਿਆਰੇ ਸਚਿਆਰੇ ਬਣ ਜਾਂਦੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।